ਕਿ ਇਹ ਬੰਦਾ ਜਿਹੜਾ ਹੈਗਾ ਜਿਹਨੂੰ ਆਪਾਂ ਫੜਿਆ ਹੈ, ਇਹ ਇੱਕ ਤਰੀਕੇ ਦਾ ਜਿਹੜਾ ਹੈਗਾ ਸੈਕਸ਼ੂਅਲ ਵਰਕਰ ਟਾਈਪ ਦਾ ਸੀਗਾ। ਇਹ ਖੜਾ ਹੋ ਜਾਂਦਾ ਸੀਗਾ ਰਸਤਿਆਂ 'ਚ, ਜਦੋਂ ਕੋਈ ਟਰੱਕ ਟਰੁੱਕ ਆਇਆ ਉਹਨਾਂ ਨੂੰ ਉਹਨਾਂ ਦੇ ਗੱਡੀ ਤੇ ਬਹਿ ਗਿਆ, ਤਾਂ ਉਹ ਬੇਸਿਕਲੀ he was a gay, ਠੀਕ ਹੈ ਨਾ, ਕਹਿੰਦੇ ਸੀਗੇ। ਫਿਰ ਉਹਨਾਂ ਨੂੰ ਜਿਹੜਾ ਹੈਗਾ ਇਹ ਟਾਰਗੇਟ ਕਰਦਾ ਸੀਗਾ। ਆਪਾਂ ਵੈਰੀਫਾਈ ਕਰ ਰਹੇ ਹੈਗੇ ਕਿ ਹੋਰ ਕਿੱਥੇ ਕਿੱਥੇ ਕੋਈ ਕਾਰਵਾਈ ਹੋਈ ਹੈ ਇਹਦੇ ਕੋਲ, ਕਿਉਂਕਿ ਜਿਹੜਾ ਇਹਦਾ ਰਿਹਾਇਸ਼ੀ ਜ਼ਿਲ੍ਹਾ ਹੈਗਾ ਉਹਦੇ ਵਿੱਚ ਕੋਈ ਵੀ ਕੇਸ ਜਿਹੜਾ ਹੈਗਾ ਇਹਦੇ ਵਿੱਚ ਦਰਜ ਹੋਣਾ ਨਹੀਂ ਪਾਏਗਾ। ਬਾਕੀ ਜ਼ਿਲ੍ਹਿਆਂ ਤੋਂ ਆਪਾਂ ਕਲੀਅਰ ਕਰ ਰਹੇ ਹੈਗੇ ਹਾਂ।
ਸਰ, ਇਹ ਕਿੱਦਾਂ ਮਤਲਬ ਕਿ ਸੜਕ
ਰੂਪਨਗਰ ਪੁਲਿਸ ਹੱਥ ਲੱਗੀ ਵੱਡੀ ਸਫਲਤਾ, ਗਿਆਰਾਂ ਹੱਤਿਆਵਾਂ ਨੂੰ ਅੰਜਾਮ ਦੇਣ ਵਾਲਾ ਸੀਰੀਅਲ ਕਿਲਰ ਗ੍ਰਿਫਤਾਰ। ਲਿਫਟ ਲੈ ਕੇ ਦਿੰਦਾ ਸੀ ਹੱਤਿਆ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ। ਪੁੱਛਗਿੱਛ ਦੌਰਾਨ ਹੋਰ ਖੁਲਾਸੇ ਹੋਣ ਦੀ ਉਮੀਦ। ਰੂਪਨਗਰ ਪੁਲਿਸ ਵੱਲੋਂ ਵੱਖ-ਵੱਖ ਕਤਲਾਂ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀਰੀਅਲ ਕਿਲਰ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਸ ਸਬੰਧੀ Gulneet Singh Khurana, I P S, senior ਕਪਤਾਨ ਪੁਲਿਸ, ਰੂਪਨਗਰ ਵੱਲੋਂ ਅੱਜ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ Harcharan Singh Bhullar, I P S, deputy inspector general police, Rupnagar range, Rupnagar ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਰੂਪਨਗਰ ਅੰਦਰ ਅਣਸੁਲਝੇ ਹੀਨੀਅਸ ਕ੍ਰਾਈਮ ਨੂੰ ਟਰੇਸ ਕਰਨ ਲਈ ਹਲਕਾ ਅਫਸਰਾਂ ਅਤੇ ਮੁੱਖ ਅਫਸਰਾਂ ਥਾਣਾ ਨੂੰ ਨਿਰਦੇਸ਼ ਦਿੱਤੇ ਗਏ ਸਨ। ਇਸ ਸਿਲਸਿਲੇ ਵਿੱਚ ਕਪਤਾਨ ਪੁਲਿਸ ਪੀ ਬੀ ਆਈ ਰੂਪਨਗਰ ਦੀ ਨਿਗਰਾਨੀ ਹੇਠ ਉਪ ਕਪਤਾਨ ਪੁਲਿਸ ਸ੍ਰੀ ਅਨੰਦਪੁਰ ਸਾਹਿਬ ਅਤੇ ਮੁੱਖ ਅਫਸਰ ਥਾਣਾ ਕੀਰਤਪੁਰ ਸਾਹਿਬ ਦੀ ਟੀਮ ਵੱਲੋਂ ਮਿਤੀ ਅਠਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਵਾਸੀ ਵਾਰਡ ਨੰਬਰ ਤਿੰਨ, ਮੁਹੱਲਾ ਬਾਲਮੀਕੀ, ਕੀਰਤਪੁਰ ਸਾਹਿਬ, ਉਮਰ ਕਰੀਬ ਸੈਂਤੀ ਸਾਲ, ਜੋ ਕਿ ਟੋਲ ਪਲਾਜ਼ਾ ਮੋੜਾ ਵਿਖੇ ਚਾਹ ਪਾਣੀ ਪਿਲਾਉਣ ਦਾ ਕੰਮ ਕਰਦਾ ਸੀ, ਜਿਸ ਦੀ ਮਨਾਲੀ ਰੋਡ ਜੀ ਉਹ ਪੈਟਰੋਲ ਪੰਪ ਦੇ ਸਾਹਮਣੇ ਝਾੜੀਆਂ ਵਿੱਚੋਂ ਲਾਸ਼ ਮਿਲੀ ਸੀ। ਟੀਮ ਵੱਲੋਂ ਇਸ ਮੁਕੱਦਮਾ ਨੂੰ ਟਰੇਸ ਕਰਨ ਲਈ ਮੁੱਢ ਤੋਂ ਹਾਲਾਤਾਂ ਨੂੰ ਘੋਖਦੇ ਹੋਏ ਤਕਨੀਕੀ ਢੰਗ ਨਾਲ ਤਫ਼ਤੀਸ਼ ਅਮਲ ਵਿੱਚ ਲਿਆਂਦੀ ਗਈ, ਜਿਸ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਰਾਮ ਸਰੂਪ ਉਰਫ ਸੋਢੀ ਪੁੱਤਰ ਕੇਸਰ ਰਾਮ ਵਾਸੀ ਪਿੰਡ ਚੌੜਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੀਤੀ ਪੁੱਛਗਿੱਛ ਦੌਰਾਨ ਉਸਨੇ ਮੰਨਿਆ ਹੈ ਕਿ ਇਸ ਵਾਰਦਾਤ ਤੋਂ ਇਲਾਵਾ ਦੋਸ਼ੀ ਨੇ ਦਸ ਹੋਰ ਵਾਰਦਾਤਾਂ ਕੀਤੀਆਂ ਜਾਣੀਆਂ ਮੰਨੀਆਂ ਹਨ, ਜਿਨ੍ਹਾਂ ਵਿੱਚ ਜ਼ਿਲ੍ਹਾ ਰੂਪਨਗਰ ਦੀਆਂ ਦੋ ਹੋਰ ਕਤਲ ਦੀਆਂ ਵਾਰਦਾਤਾਂ ਸ਼ਾਮਲ ਹਨ। ਇਸ ਦੇ ਬਾਰੇ ਐਸਐਸਪੀ ਰੂਪਨਗਰ ਨੇ ਹੋਰ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਕਿਉਂ, ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ ਹੈ?
ਜ਼ੋਰ ਤੇ ਬੋਲ ਮਾੜਾ ਜਾ।
ਕੋਈ ਮਾਰੇ, ਕੋਈ ਬੰਦੇ ਮਾਰੇ ਕੋਈ ਹੈ?
ਪੈਗ ਲਾ ਕੇ ਕੀਤੀ, ਹੁਣ ਭੁੱਲ ਜਾਂਦਾ ਮੈਂ ਛੇਤੀ, ਪੈਗ ਲਾ ਕੇ ਮਰ ਜਾ।
ਪੈਗ ਲਾ ਕੇ ਨਹੀਂ, ਕੋਈ ਬੰਦੇ ਮਾਰੇ ਵੀ ਹੈ ਆਪਾਂ? ਕਿਉਂ ਮਾਰੇ?
ਮੈਂ ਜਾਣ ਬੁੱਝ ਕੇ ਨਹੀਂ ਮਾਰੇ,
ਹੂੰ?
ਜ਼ੋਰ ਤੇ ਬੋਲ ਯਾਰ ਮਾੜਾ ਜਿਹਾ।
ਜਾਣ ਬੁੱਝ ਕੇ ਨਹੀਂ ਮਾਰੇ।
ਹਾਂ, ਕਿਉਂ ਮਾਰੇ?
ਮੈਂ।
ਕਿਉਂ ਮਾਰੇ ਕਿਉਂ ਬੰਦੇ? ਕਿੰਨੇ ਕੁ ਬੰਦੇ ਮਾਰੇ ਹੁਣ ਤੱਕ? ਕਿੰਨੇ ਕੁ ਵਾਰਦਾਤਾਂ ਕੀਤੀਆਂ?
ਲਿਖਾਏ ਆ, ਕੁਝ ਯਾਦ ਨਹੀਂ।
ਯਾਦ ਨਹੀਂ?
ਜਿਹੜੇ ਯਾਦ ਆ ਲਿਖਾਏ।
ਕੰਮ ਕਿਆ ਕਰਦਾ ਤੂੰ? ਕੰਮ ਕਿਆ ਕਰਦਾ?
ਦਿਹਾੜੀ
ਦਿਹਾੜੀ ਕਾਹਦੀ?
ਕੋਈ ਵਾਲ ਵੂਲ ਕੱਟਣੇ ਦਾ ਕੰਮ ਵੀ ਕਰਦਾ।
ਆ ਚੱਲ ਬਾਲ ਕੱਟਣ ਦਾ
ਹਾਂ,
ਸੀ।
ਰੋਪੜ ਵਾਲਾ ਕਿਉਂ ਮਾਰ ਕੇ ਉਹਦੇ ਪਿੱਛੇ ਲਿਖਿਆ ਸੀਗਾ?
ਮਾਰ ਕੇ ਰੋਪੜ ਜਿਹੜਾ ਮਾਰਿਆ ਸੀ ਬੰਦਾ, ਉਹਦੇ ਪਿੱਠ ਪਿੱਠ ਪਿੱਛੇ ਕਿਉਂ ਲਿਖਿਆ ਸੀਗਾ?
ਉਹ ਧੋਖੇਬਾਜ਼ ਸੀ। ਉਹਨੇ ਮੈਨੂੰ ਪੈਸੇ ਨਹੀਂ ਦਿੱਤੇ ਸੀ।
ਧੋਖੇ ਦਾ। ਅੱਛਾ,
ਪੈਸੇ
ਜਾਣਦਾ ਸੀਗਾ ਉਹ?
ਪੈਸੇ ਕਾਹਦੇ ਕਾਹਦੇ ਪੈਸੇ ਕਾਹਦੇ ਪੈਸੇ ਲੈਣੇ ਤੇ?
ਅਸੀਂ ਇੱਥੇ ਖੜੇ ਸੀ, ਮੈਂ ਵਧਾਈਆਂ ਵਧਾਈਆਂ ਵੀ ਮੰਗਦੇ ਹਾਂ ਤਾਂ ਗਲਤ ਕੰਮ ਕੀਤਾ, ਉਹਦੇ ਪੈਸੇ ਨਹੀਂ। ਗਲਤ ਕੰਮ।
ਗਲਤ ਕੰਮ ਕੀਤਾ ਸੀ ਉਹਨੇ।
ਮੈਂ ਬੈਠਾ ਸੀ, ਉਹਨੇ ਮੈਂ ਉਹਨੂੰ ਇਸ਼ਾਰਾ ਕੀਤਾ, ਉਹ ਗੱਡੀ ਰੋਕੀ।
ਹੂੰ
ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿੱਦਾਂ? ਮੈਂ ਕਿਹਾ ਠੀਕ ਹੈ। ਕਹਿੰਦਾ ਕਿੱਦਾਂ ਕਰਨਾ ਕੁਛ?
ਹੂੰ
ਮੈਂ ਕਿੰਨੇ ਪੈਸੇ? ਕਹਿੰਦਾ ਅਹ ਕਿੰਨੇ ਲੈਣੇ? ਮੈਂ ਕਿਹਾ ਦੋ ਸੌ। ਕਹਿੰਦਾ ਸੌ। ਕਹਿੰਦਾ ਡੇਢ ਸੌ। ਮੈਂ ਕਿਹਾ ਚੱਲ ਬਹਿ ਜਾ ਗੱਡੀ। ਚਲੇ ਗਿਆ। ਤੇ ਲਿਜਾ ਕੇ ਮੂਹਰੇ ਗੱਡੀ ਖੜੀ ਕਰਾ ਲਈ। ਧੁੰਦ ਪਈ ਹੋਈ ਸੀ ਕਾਫੀ, ਤਾਂ ਗੱਡੀ ਕੱਢ ਕੇ ਫਿਰ ਪਹਿਲਾਂ ਮੂੰਹ ਨਾਲ ਕਰਾਂ ਪਿੱਛੇ ਦੀ।
ਹੂੰ
ਫਿਰ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਗੱਡੀ 'ਚ ਉਤਰਦਾ ਨਹੀਂ ਸੀ। ਉਹ ਮੇਰੇ ਧੱਕਾ ਮਾਰ ਕੇ ਕੱਢਦਾ ਸੀ ਬਾਹਰ। ਫਿਰ ਇਹਨੇ ਪਿੱਛੇ ਡੰਡਾ ਕੱਢਿਆ, ਮੇਰੇ ਤੇ ਸਿਰ 'ਚ ਮਾਰਿਆ। ਫਿਰ ਵੀ ਨਹੀਂ ਦਿੱਤੇ ਪੈਸੇ। ਫਿਰ ਕਹਿੰਦਾ ਜਾਂ ਫਿਰ ਮੈਂ ਮਾਰਿਆ, ਚਪੇੜ ਚਪੂੜ ਮਾਰੀ ਉਹਦੇ। ਫਿਰ ਡਰ ਗਿਆ ਉਹ ਵੀ, ਮੈਂ ਵੀ ਕਾਲਰ ਫੜਿਆ, ਸਾਡੇ ਇੱਥੋਂ ਪਾਈ ਉਹ। ਤੇ ਕਹਿੰਦਾ ਚੱਲ ਗੱਡੀ 'ਚ ਬੈਠ ਕੇ ਗੱਲ ਕਰਦੇ ਹਾਂ। ਕਹਿੰਦਾ ਦੋ ਵਾਰੀ ਕੰਨ। ਮੈਂ ਕਿਹਾ ਮੇਰੇ ਡੰਡਾ ਮਾਰਿਆ, ਮੈਂ ਮੈਂ ਤੈਨੂੰ ਦੱਸਦਾ ਕਿੱਦਾਂ ਮਾਰ। ਗੱਡੀ 'ਚ ਬੈਠੇ ਤਾਂ ਮੈਂ ਉਹਦਾ ਮਫਰਲ ਮਫਰਲ ਸਿਰ ਤੇ ਬੰਨਿਆ, ਤਾਂ ਮੈਂ ਉਹ ਲਾ ਕੇ ਉਹਦੇ ਗਲੇ 'ਚ ਪਾ ਕੇ।
ਜਿਹੜੇ ਬਾਕੀ ਬੰਦੇ ਮਾਰੇ ਉਹ ਵੀ ਅੱਧੀ ਮਫਲਰ ਨਾਲ ਮਾਰੇ?
ਮਫਰਲ ਕੋਈ ਨਾ ਕੋਈ ਮੇਰੇ ਕੋਲ ਹੁੰਦਾ ਹੀ ਸੀ ਕੱਪੜਾ।
ਕੋਈ ਹਥਿਆਰ ਵੀ ਹੈਗਾ?
ਸਾਰੇ ਪੈਸੇ ਨਹੀਂ ਦਿੰਦੇ ਤੇ ਤਾਂ ਮਾਰਦਾ ਤਾ।
ਤਿਆਰ।
ਪੈਸੇ ਦੇ ਚੱਕਰ 'ਚ ਮਾਰੇ ਸਾਰੇ?
ਪੈਸੇ ਪੈਸੇ ਦਿੰਦੇ ਨਹੀਂ ਸੀ।
ਅੱਛਾ।
ਕੁੱਟ ਮਾਰ ਕੇ ਵੀ ਲੈਂਦੇ ਸੀ, ਕਰਦੇ ਸੀ ਜ਼ਬਰਦਸਤ,
ਹੂੰ ਹੂੰ
ਸਾਈਡ ਤੇ ਲਿਜਾ ਕੇ ਦਿੰਦੇ ਨਹੀਂ ਸੀ।
ਹੂੰ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ?
ਪਰਿਵਾਰ ਛੱਡਿਆ ਹੈ, ਦੋ ਸਾਲ ਹੋ ਗਏ।
ਅੱਛਾ, ਪਰਿਵਾਰ ਨੇ ਛੱਡਤਾ ਜਾਂ ਤੁਸੀਂ ਛੱਡਿਆ ਪਰਿਵਾਰ ਨੂੰ?
ਸਮੇਂ ਨੇ ਛੱਡ ਦਿੱਤਾ।
ਅੱਛਾ, ਕਿੰਨੇ ਕੁ ਹੁਣ ਤੱਕ ਵਾਰਦਾਤਾਂ ਕਰ ਲਈਆਂ?
ਜਿਹੜੀਆਂ ਯਾਦ ਸੀ ਦੱਸ ਦਿੱਤੀਆਂ।
ਹੂੰ
ਮੈਨੂੰ ਦਾਰੂ ਪੀ ਕੇ ਥੋੜ੍ਹੇ ਜਿਹੇ ਚੇਤੇ ਆ ਜਾਂਦੇ।
ਅੱਛਾ,
ਤੇ ਮਾਰੇ ਆ ਤਾਂ
ਅਫਸੋਸ ਹੈ ਜੋ ਕੀਤਾ ਹੁਣ ਤੱਕ?
ਬਹੁਤ। ਮੈਂ ਪੀਰਾਂ ਦੇ ਗਿਆ ਸੀ ਉੱਥੇ, ਮੈਨੂੰ ਥੋੜੀ ਲਾਈਟ ਹੋ ਗਈ। ਮਹਾਰਾਜ ਕਹਿੰਦੇ ਆਪਣੇ ਪਛਤਾਵਾ ਕਰ, ਕਿਤੇ ਵੀ ਜਾਂਦਾ ਮਾੜੀ ਮੋਟੀ ਸੇਵਾ ਕਰਦਾ ਜ਼ਰੂਰ, ਪਰ ਮੈਂ ਮਾਰਨ ਤੋਂ ਬਾਅਦ ਮਾਫੀ ਜ਼ਰੂਰ ਮੰਗਦਾ ਸੀ ਨਾ।
ਹੂੰ।
ਜਿਹੜਾ ਮਾਰ ਸੀਗੇ
ਕਿੱਥੇ ਮਾਫੀ ਮੰਗਦਾ ਸੀ? ਕਿੱਥੇ ਮਾਫੀ ਮੰਗਦਾ ਸੀ?
ਉਹਨਾਂ ਦੇ ਪੈਰ ਛੂ ਕੇ ਮੈਂ ਕਿਹਾ ਇਹਨਾਂ ਨੂੰ
ਮਾਰਨ ਤੋਂ ਬਾਅਦ ਪੈਰ ਛੂਹ ਕੇ ਮਾਫੀ ਮੰਗਦਾ ਸੀ।
ਅੱਛਾ।
ਤੋਂ ਗਲਤੀ ਹੋ ਗਈ, ਮੈਂ ਕਿਹਾ ਮਾਫ ਕਰ ਦੇ, ਸਾਨੂੰ ਜੰਨਤ ਮਿਲੇ।
ਮਾਰਨ ਤੋਂ ਬਾਅਦ।
ਆਪਾਂ ਵੈਰੀਫਾਈ ਕਰ ਰਹੇ ਹੈਗੇ ਕਿ ਹੋਰ ਕਿੱਥੇ ਕਿੱਥੇ ਕੋਈ ਕਾਰਵਾਈ ਹੋਈ ਹੈ ਇਹਦੇ ਕੋਲ, ਕਿਉਂਕਿ ਜਿਹੜਾ ਇਹਦਾ ਰਿਹਾਇਸ਼ੀ ਜ਼ਿਲ੍ਹਾ ਹੈਗਾ ਉਹਦੇ ਵਿੱਚ ਕੋਈ ਵੀ ਕੇਸ ਜਿਹੜਾ ਹੈਗਾ ਇਹਦੇ ਵਿੱਚ ਦਰਜ ਹੋਣਾ ਨਹੀਂ ਪਾਏਗਾ। ਬਾਕੀ ਜ਼ਿਲ੍ਹਿਆਂ ਤੋਂ ਆਪਾਂ ਕਲੀਅਰ ਕਰ ਰਹੇ ਹੈਗੇ ਹਾਂ।
ਸਰ, ਇਹ ਕਿੱਦਾਂ ਮਤਲਬ ਕਿ ਸੜਕ ਦੇ ਉੱਤੇ ਕਿਸੇ ਨੂੰ ਟਾਰਗੇਟ ਰੈਕੀ ਕਰਕੇ ਰੋਕਦਾ ਸੀ ਜਾਂ ਵੈਸੇ ਹੀ ਕਿਸੇ ਨੂੰ ਰੋਕ ਲੈਂਦਾ ਸੀ, ਕੀ ਕਿੱਦਾਂ ਰੋਕਦਾ ਕਿੱਦਾਂ ਸੀ?
ਹੁਣ ਦੇਖੋ ਜੀ, ਇਹ ਤਫਤੀਸ਼ ਦਾ ਵਿਸ਼ਾ ਹੈਗਾ। ਆਪਾਂ ਇਹਨੂੰ ਗ੍ਰਿਫਤਾਰ ਕਰਕੇ ਇਹਦਾ ਪੰਜ ਦਿਨ ਦਾ ਰਿਮਾਂਡ ਪੁਲਿਸ ਦਾ ਲਿਆ ਹੈਗਾ ਜੱਜ ਸਾਹਿਬ ਕੋਲ ਪੇਸ਼ ਕਰਕੇ। ਹੁਣ ਅਗਲੀ ਤਫਤੀਸ਼ ਜਿਹੜੀ ਹੈਗੀ ਹੈ, ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਲੁੱਟਾਂ ਖੋਹਾਂ ਕਿੰਨ ਕੀ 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 ਲੁੱਟ ਖੋਹ ਕੀਤਾ, ਕਿੰਨਾ ਕੁ ਹੈਗਾ?
ਜਿਵੇਂ ਮੋਬਾਈਲ ਫੋਨ ਦਾ ਮੈਂ ਤੁਹਾਨੂੰ ਦੱਸਿਆ, ਇਸੇ ਤਰੀਕੇ ਦੇ ਨਾਲ ਮੋਟਰਸਾਈਕਲ ਉਸ ਪੁਆਇੰਟ ਤੋਂ ਵੀ ਲੈ ਜਾਣ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਬਾਕੀ ਹੁਣ ਇਹ ਤਫਤੀਸ਼ ਦਾ ਪੁਆਇੰਟ ਹੈਗਾ, ਇੰਨੀ ਛੇਤੀ ਸਾਰਾ ਕੁਝ ਪਤਾ ਨਹੀਂ ਲੱਗਦਾ। ਹੁਣ ਤੱਕ ਜਿਹੜੀ ਤਫਤੀਸ਼ ਹੋਈ ਹੈ ਉਹਦੇ ਹਿਸਾਬ ਨਾਲ ਇਹਨੇ ਗਿਆਰਾਂ ਇੰਸੀਡੈਂਟ ਮੰਨੇ ਹੈਗੇ ਨੇ, ਜਿਹਦੇ ਚੋਂ ਪੰਜ ਇੰਸੀਡੈਂਟ ਜਿਹੜੇ ਵੈਰੀਫਾਈ ਵੀ ਹੋ ਗਏ ਨੇ ਔਰ ਬਾਕੀ ਹੋਰ ਜਿਹੜੀ ਹੈਗੀ ਆਪਾਂ ਤਫਤੀਸ਼ ਕਰ ਰਹੇ ਹੈਗੇ ਆ। ਜੋ ਵੀ ਗੱਲਾਂ ਆਉਣਗੀਆਂ ਤੁਹਾਨੂੰ ਆਪਾਂ ਵੱਖਰੇ ਤੌਰ ਤੇ ਜਿਹੜਾ ਹੈਗਾ ਇਨਫੋਰਮ ਕਰਾਂਗੇ।
ਜਿਹੜਾ ਰੋਪੜ ਵਾਲਾ ਇਨਸੀਡੈਂਟ ਸੀਗਾ, ਜਿਹਦੇ 'ਚ ਇਹਨੇ ਲਿਖਿਆ ਸੀਗਾ ਬਾਡੀ ਦੇ ਉੱਤੇ, ਉਹ ਕਿਉਂ ਲਿਖਿਆ ਸੀਗਾ, ਕੁਝ ਦੱਸਿਆ ਨੇ?
ਵੈਸੇ
ਦੇਖੋ ਜੀ, ਇਹ ਤੁਹਾਨੂੰ ਮੈਂ ਦੱਸਿਆ ਕਿ ਇਹ ਤਫਤੀਸ਼ ਦਾ ਵਿਸ਼ਾ ਹੈਗਾ ਔਰ ਚੂੰਕਿ ਇਹ ਇਸੇ ਤਰੀਕੇ ਦਾ ਕੰਮ ਕਰਦਾ ਸੀਗਾ ਤਾਂ ਹੋ ਸਕਦਾ ਹੈ ਕਿ ਪੈਸੇ ਉਹਨੇ ਮੌਕੇ ਤੇ ਨਾ ਦਿੱਤੇ ਹੋਣ। ਹਜੇ ਕੁਝ ਵੀ ਕਹਿਣਾ ਬਹੁਤ ਹੀ ਜਿਹੜਾ ਹੈਗਾ ਜਲਦਬਾਜ਼ੀ ਹੋਏਗੀ ਮੈਂ ਕਹੂੰਗਾ। ਇਹ ਤਫਤੀਸ਼ ਦਾ ਵਿਸ਼ਾ ਹੈਗਾ, ਤਫਤੀਸ਼ ਵਿੱਚ ਇਹਨੂੰ ਵਿਚਾਰਾਂਗੇ ਆਪਾਂ।
ਲੁੱਟਿਆ ਹੋਇਆ ਸਮਾਨ ਕਿਤੇ ਵੇਚਿਆ ਵੀ ਹੈ ਜੀ ਨੇ?
ਬਿਲਕੁਲ ਅੱਗੇ ਵੇਚਿਆ ਸੀਗਾ ਔਰ ਉਹ ਸਾਡੀ ਤਫਤੀਸ਼ ਵਿੱਚ ਆ ਰਹੀ ਹੈ ਗੱਲਾਂ ਸਾਰੀਆਂ, ਉਹਨੂੰ ਆਪਾਂ ਜਿਹੜਾ ਹੈਗਾ ਅੱਗੇ ਉਸੇ ਹਿਸਾਬ ਨਾਲ ਪ੍ਰੋਸੀਡ ਕਰਾਂਗੇ।
ਕੀ ਸਮਾਨ ਸੀ? ਕੋਈ ਮੋਬਾਈਲ ਫੋਨ ਜਾਂ ਕੀ ਹੈ?
ਮੋਬਾਈਲ ਫੋਨ ਜਿਹੜਾ ਹੈਗਾ ਇਹਨੇ ਵੇਚਿਆ ਸੀਗਾ ਅੱਗੇ, ਉਹ ਸਾਡੀ ਤਫਤੀਸ਼ ਵਿੱਚ ਜਿਹੜਾ ਹੈਗਾ ਉਹ ਵਿਚਾਰਿਆ ਜਾ ਰਿਹਾ ਹੈ।
ਸਰ, ਇਹ ਵੈਸੇ ਗ੍ਰਿਫਤਾਰ ਕਿਸ ਤਰ੍ਹਾਂ ਕੀਤਾ ਹੈ?
ਗ੍ਰਿਫਤਾਰ ਕਿੱਦਾਂ ਕੀਤਾ ਹੈਗਾ? ਪੁਲਿਸ ਗ੍ਰਿਫਤਾਰੀ ਕਰਦੀ ਹੈਗੀ ਹੈ, ਮੌਕੇ ਤੋਂ ਗ੍ਰਿਫਤਾਰ ਹੋਇਆ ਹੈਗਾ। ਔਰ
ਕਿਆ ਕੋਈ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ ਜਾਂ ਵੈਸੇ ਹੀ?
ਦੇਖੋ ਜੀ, ਇਹ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਬਹੁਤ ਜ਼ਿਆਦਾ ਚੀਜ਼ਾਂ ਆਪਾਂ ਅਗਰ ਦੱਸ ਦਿੰਦੇ ਆ ਤਾਂ ਉਹਦੇ ਨਾਲ ਜਿਹੜੇ ਕਾਤਲ ਹੁੰਦੇ ਨੇ ਜਾਂ ਜਿਹੜੇ ਕ੍ਰਿਮੀਨਲਸ ਹੁੰਦੇ ਨੇ ਉਹ ਅਗਾਹ ਹੋ ਜਾਂਦੇ ਹੈਗੇ ਨੇ, ਤੇ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਡਾਈਵਲਜ ਨਹੀਂ ਕਰ ਸਕਦਾ। ਬਟ ਤੁਹਾਡੀ ਟੀਮ ਨੇ ਜਿਹੜਾ ਹੈਗਾ ਐਸਪੀ ਪੀਬੀਆਈ ਦੇ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ, ਐਸਐਚਓ ਕੀਰਤਪੁਰ ਸਾਹਿਬ, ਇਹਨਾਂ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ। ਔਰ ਸਾਡੇ ਤਿੰਨ ਕੇਸਿਸ ਜਿਹੜੇ ਅਨਟ੍ਰੇਸ ਚਲੇ ਆ ਰਹੇ ਸੀਗੇ ਔਰ ਸਾਡੇ ਵਾਸਤੇ ਵੀ ਬੜੀ ਨਮੋਸ਼ੀ ਦੀ ਗੱਲ ਸੀਗੀ ਕਿ ਤਿੰਨ ਮਰਡਰ ਦੇ ਕੇਸ ਅਨਟ੍ਰੇਸਡ ਹੋਣ, ਔਰ ਉਹ ਤਿੰਨੇ ਕੇਸ ਕੇਸ ਟ੍ਰੇਸ ਹੋਏ ਨੇ। ਹੁਣ ਅਗਲੀ ਜਿਹੜੀ ਸ਼ਹਾਦਤ ਹੈਗੀ ਜਿਸ ਤਰ੍ਹਾਂ ਵੀ ਆਏਗੀ ਆਪਣੀ ਸਫਾ ਮਿਸਲ ਤੇ, ਉਸ ਹਿਸਾਬ ਨਾਲ ਅਗਲੀ ਕਾਰਵਾਈ ਆਪਾਂ ਕਰਾਂਗੇ।
ਅੱਛਾ, ਉਹ ਕੇਸ ਕਿੱਥੋਂ ਦੇ ਹੈਗੇ ਜਿਹੜੇ ਬਾਕੀ ਦੇ ਰਹਿ ਗਏ? ਤੁਸੀਂ ਦਸ ਦਸ ਕਿਸੇ ਨੇ ਮੰਨੇ ਹੈਗੇ ਆ।
ਬਿਲਕੁਲ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ ਤੇ ਰੋਪੜ, ਇਹੀ ਤਿੰਨ ਜਿਹੜੇ ਐਪੀਸੈਂਟਰ ਤੇ ਆਏ ਨੇ। ਬਟ ਚੂੰਕਿ ਹਜੇ ਐਗਜ਼ੈਕਟ ਪੁਆਇੰਟ ਕੁਝ ਇੱਕ ਲੋਕੇਸ਼ਨ ਦਾ ਕਲੀਅਰ ਨਹੀਂ ਹੈਗਾ ਤੇ ਆਪਾਂ ਕਹਿ ਨਹੀਂ ਸਕਦੇ, ਹੋ ਸਕਦਾ ਹੈ ਕਿਸੇ ਹੋਰ ਜ਼ਿਲ੍ਹੇ ਵਿੱਚ ਵੀ ਉਹਦਾ ਰਿਜ਼ਲਟ ਨਿਕਲ ਆਵੇ। ਬਟ ਜੋ ਇਹਦੀ ਗੱਲਬਾਤ ਤੋਂ ਕਲੀਅਰ ਹੋਇਆ ਉਹਦੇ ਹਿਸਾਬ ਨਾਲ ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ ਤੇ ਰੋਪੜ, ਇਹੀ ਇਹਦਾ ਐਪੀਸੈਂਟਰ ਸੀਗਾ।
ਠੀਕ।
ਕਿ ਇਹ ਬੰਦਾ ਜਿਹੜਾ ਹੈਗਾ ਜਿਹਨੂੰ ਆਪਾਂ ਫੜਿਆ ਹੈ, ਇਹ ਇੱਕ ਤਰੀਕੇ ਦਾ ਜਿਹੜਾ ਹੈਗਾ ਸੈਕਸ਼ੂਅਲ ਵਰਕਰ ਟਾਈਪ ਦਾ ਸੀਗਾ। ਇਹ ਖੜਿਆ ਹੋ ਜਾਂਦਾ ਸੀਗਾ ਰਸਤਿਆਂ 'ਚ, ਜਦੋਂ ਕੋਈ ਟਰੱਕ ਟਰੁਕ ਆਇਆ ਉਹਨਾਂ ਨੂੰ ਉਹਨਾਂ ਦੇ ਗੱਡੀ ਤੇ ਬਹਿ ਗਿਆ, ਤਾਂ ਉਹ ਬੇਸਿਕਲੀ he was a gay, ਠੀਕ ਹੈ ਨਾ, ਕਹਿੰਦੇ ਸੀਗੇ। ਫਿਰ ਉਹਨਾਂ ਨੂੰ ਜਿਹੜਾ ਹੈਗਾ ਇਹ ਟਾਰਗੇਟ ਕਰਦਾ ਸੀਗਾ। ਤੇ ਜਿੰਨੇ ਵੀ ਇਹਨੇ ਹੁਣ ਤੱਕ ਕਬੂਲ ਕੀਤੇ ਹੈਗੇ ਨੇ ਜਿਹੜੇ ਇਨਸੀਡੈਂਟਸ, ਉਹਦੇ ਵਿੱਚ ਇਹਨੇ ਗਲ ਘੋਟ ਕੇ, ਮਤਲਬ ਇਹੀ ਹੁੰਦਾ, ਫਿਜ਼ੀਕਲ ਰਿਲੇਸ਼ਨ ਦੀ ਗੱਲ ਹੈਗੀ ਹੈ, ਠੀਕ ਹੈ ਨਾ।
ਫਿਜ਼ੀਕਲ ਫਿਜ਼ੀਕਲੀ ਵੀ
ਤੇ ਇੱਕ ਜਿਹੜਾ ਆਪਣਾ ਇਨਸੀਡੈਂਟ ਰੋਪੜ ਵਾਲਾ ਹੈਗਾ, ਉਹ ਤੁਸੀਂ ਦੇਖਿਆ ਵੀ ਇਹ ਬੰਦੇ ਨੇ ਕੱਪੜੇ ਉਤਾਰੇ ਹੋਏ ਨੇ, ਤਾਂ ਦਿਸ ਸ਼ੋਜ਼ ਕਿ ਹਾਂ ਕੋਈ ਨਾ ਕੋਈ ਗੱਲ ਤੇ ਹੈਗੀ ਹੈ। ਜਿਹੜਾ ਮੋਣਾ ਵਾਲਾ ਵੀ ਹੈਗਾ, ਉਹਦੇ 'ਚ ਬੰਦੇ ਦੀ ਪੈਂਟ ਜਿਹੜੀ ਸੀਗੀ ਉਹ ਥੱਲੇ ਸੀਗੀ, ਠੀਕ ਹੈ ਨਾ। ਤੋ ਉਹ ਐਂਗਲ ਹੈਗਾ। ਬਾਕੀ ਹੁਣ ਟੈਕਨੀਕਲ ਜਿਹੜਾ ਹੈਗਾ ਉਹ ਸ਼ਹਾਦਤ ਜਦੋਂ ਆਪਾਂ ਡੀਐਨਏ ਪ੍ਰੋਫਾਈਲਿੰਗ ਕਰਾਂਗੇ, ਸਾਰਾ ਕੁਝ ਕਰਾਂਗੇ, ਉਸ ਤੋਂ ਬਾਅਦ ਕਲੀਅਰ ਹੋਊਗੀ। ਬਟ ਹੁਣ ਤੱਕ ਦੀ ਪੁੱਛਗਿੱਛ 'ਚ ਗੱਲ ਸਾਹਮਣੇ ਆਈ ਹੈਗੀ।
ਵਾਰਦਾਤ ਜਿਹੜਾ ਕਰਨ ਦਾ ਤਰੀਕਾ ਸੀਗਾ ਸਿਸਟਮ, ਉਹ ਬਿਲਕੁਲ ਸੇਮ ਹੈ ਬਾਕੀ ਸਾਰੀਆਂ ਵਾਰਦਾਤਾਂ ਜਾਂ ਕਿੱਦਾਂ, ਕੀ ਕਿਸ ਤਰੀਕੇ ਦਾ ਮਾਰਦਾ ਕਿੱਦਾਂ ਸੀਗਾ?
ਨਹੀਂ, ਹਾਂਜੀ, ਕੈਮ ਨਹੀਂ, ਉਹ ਹੁਣੇ ਮੈਂ ਕਹਿੰਦਾ ਬਾਅਦ ਵਿੱਚ ਆਪਾਂ ਕਰ ਲਾਂਗੇ ਬਰੀਫਿੰਗ ਜਿਹੜੀ ਹੈਗੀ।
ਉਹ ਤਾਂ ਬਾਅਦ ਚ ਕਰ ਲਾਂਗੇ, ਇਹ ਤਾਂ ਕੋਈ
ਬੇਸਿਕਲੀ ਮਾਰੀ ਹੈਗੀ ਹੈ, ਇਦਾਂ ਨਹੀਂ ਕਿ ਨਹੀਂ। ਹੁਣ ਅਗਲੀ, ਕਿਉਂਕਿ ਜਿਹੜੇ ਕੇਸਸ ਇਹਨੇ ਦੱਸੇ ਹੈਗੇ ਨੇ, ਗਿਆਰਾਂ ਇਨਸੀਡੈਂਟ ਦੱਸ ਰਿਹਾ, ਹਜੇ ਪੰਜ ਕੇਸ ਸਾਨੂੰ ਟਰੇਸ ਹੋਏ ਨੇ, ਤਿੰਨ ਤੇ ਆਪਣੇ ਹੈਗੇ ਨੇ, ਇੱਕ ਫਤਿਹਗੜ੍ਹ ਸਾਹਿਬ ਦਾ, ਇੱਕ ਹੁਸ਼ਿਆਰਪੁਰ ਹੋਇਆ ਹੈਗਾ। ਉਹਦੇ ਚ ਕਾਰਵਾਈ ਕੀ ਹੋਈ ਹੈ?
ਉਹ ਵੈਪਨ ਵੂਪਨ ਵੀ ਹੁੰਦਾ ਸੀ?
ਵੈਪਨ ਕੋਈ ਨਹੀਂ ਹੈਗਾ, ਬਿਨਾਂ ਵੈਪਨ ਦੇ ਹੀ ਹੈਗਾ।
ਅੱਛਾ,
ਜੋ ਵੀ ਕੀਤਾ ਇਹਨੇ ਆਪਣੇ ਹੱਥਾਂ ਨਾਲ, ਆਪਣੇ ਪਰਨੇ ਨਾਲ ਇਦਾਂ ਹੀ ਕੀਤਾ ਹੋਇਆ, ਜਾਂ ਕੋਈ ਉੱਥੇ ਮੌਕੇ ਤੇ ਕੁਝ ਮਿਲ ਗਿਆ ਹੋਵੇ ਤਾਂ ਸੱਟ ਮਾਰਤੀ ਹੋਵੇ ਤੇ ਗੱਲ ਵੱਖਰੀ ਹੈ।
ਤੇ ਫੈਮਿਲੀ ਬੈਕਗ੍ਰਾਉਂਡ ਕਿੱਦਾਂ ਸੀ?
ਫੈਮਿਲੀ ਬੈਕਗ੍ਰਾਉਂਡ ਦੱਸੋ ਜੀ ਸਾਹਿਬ।
ਇਹ ਜੀ ਗੜ੍ਹਸ਼ੰਕਰ ਨੂੰ ਬਿਲੋਂਗ ਕਰਦਾ, ਆਪਣੇ ਘਰੋਂ ਘਰਦਿਆਂ ਨੇ ਦੋ ਸਾਲ ਪਹਿਲਾਂ ਇਹਨੂੰ ਕੱਢਤਾ ਸੀਗਾ ਤੇ ਬਸ ਉਹ ਉਸ ਤੋਂ ਬਾਅਦ ਇਦਾਂ ਹੀ ਆਵਾਰਾ। ਨਹੀਂ, ਮੈਰਿਡ ਨਹੀਂ।
ਅੱਛਾ।
ਘਰਦਿਆਂ ਨੂੰ ਪਰੇਸ਼ਾਨ ਕਰਦਾ ਸੀ ਨਸ਼ੇ ਨੁਸ਼ੇ ਲਈ, ਸ਼ਰਾਬ ਲਈ ਬੇਸਿਕਲੀ। ਉਹਨਾਂ ਨੇ ਫਿਰ ਇਹਨੂੰ ਦੋ ਸਾਲ ਪਹਿਲਾਂ ਘਰੋਂ ਕੱਢ।
ਪਹਿਲਾਂ ਤਾਂ ਨਹੀਂ ਪਰਚਾ ਵਗੈਰਾ?
ਨਹੀਂ, ਪਰਚਾ ਪਹਿਲਾਂ ਕੋਈ ਨਹੀਂ ਹੈ, ਪਹਿਲੀ ਵਾਰੀ ਫੜਿਆ ਗਿਆ। ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼, ਐਸਐਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ 'ਚ ਜਿਹੜੇ ਵੀ ਸਾਡੇ ਹੀਨੀਅਸ ਕ੍ਰਾਈਮ ਦੇ ਅਣਸੁਲਝੇ ਕੇਸਿਸ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ। ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਿਆਉਣ ਵਾਸਤੇ ਕਿਹਾ ਸੀਗਾ। ਉਸ ਸਿਲਸਿਲੇ 'ਚ ਅਨੰਦਪੁਰ ਸਾਹਿਬ ਤੇ ਨੰਗਲ ਸਬ ਡਿਵੀਜ਼ਨ ਵਿੱਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਿਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਸਐਚਓਜ਼ ਦੀ, ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਦੀ ਸੁਪਰਵਿਜ਼ਨ ਹੇਠ ਐਸਐਚਓਜ਼ ਤੇ ਡੀਐਸਪੀ ਸਾਹਿਬਾਨ ਦੀ ਜਿਹੜੀ ਹੈਗੀ ਹੈ ਟੀਮ ਬਣਾਈ ਗਈ ਸੀ। ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬ ਡਿਵੀਜ਼ਨ ਹੈਗਾ, ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓਜ਼ ਹੈਗੇ, ਉਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ। ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆਂ, ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ ਸ਼ਹਾਦਤ ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆਂ, ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ, ਉਹਨੂੰ ਟਰੇਸ ਕੀਤਾ ਗਿਆ ਹੈਗਾ। ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ, ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਇਹਦੀ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ, ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ, ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ। ਹੁਣ ਤੱਕ ਜਿਹੜੀ ਇਹ ਤਫਤੀਸ਼ ਹੈਗੀ ਹੈ, ਉਹਦੇ ਹਿਸਾਬ ਨਾਲ ਇਹਨੇ ਦਸ ਹੋਰ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੀਆਂ ਨੇ। ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਇੱਥੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ, ਉਹਦੇ ਬਾਹਰ ਇੱਕ ਡੈੱਡ ਬੋਡੀ ਮਿਲੀ ਸੀਗੀ ਕਾਰ ਵਿੱਚ, ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ। ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬੇਗਮਪੁਰਾ ਪਿੰਡ ਜਿਹੜਾ ਹੈਗਾ, ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬਾਡੀ ਮਿਲੀ ਸੀਗੀ, ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ। ਇਸ ਮੁਜਰਮ ਨੇ ਜਿਹੜਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ। ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਢੀ। ਇਹ ਪਿੰਡ ਚੌੜਾ ਜਿਹੜਾ ਹੈਗਾ, ਥਾਣਾ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹ ਇੱਕ ਸੈਕਸੁਅਲ ਵਰਕਰ ਹੈਗਾ, ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੇ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ 'ਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਸਕਫਲ ਹੁੰਦਾ ਸੀ, ਮੇਬੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ, ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ, ਕਿਸੇ ਨੂੰ ਗਲਾ ਘੁੱਟ ਕੇ, ਕਿਸੇ ਨੂੰ ਕੋਈ ਸੱਟ ਮਾਰ ਕੇ। ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾਂ ਮੰਨੀਆਂ ਨੇ, ਉਹਦੇ ਵਿੱਚੋਂ ਪੰਜ ਕੇਸ ਜਿਹੜੇ ਹੈਗੇ ਨੇ ਸਾਨੂੰ ਪਤਾ ਲੱਗੇ ਨੇ, ਜਿਹਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ, ਇੱਕ ਦੋ ਕੀਰਤਪੁਰ ਸਾਹਿਬ ਥਾਣੇ ਦੇ ਹੈਗੇ ਨੇ, ਇੱਕ ਸਿਟੀ ਰੂਪਨਗਰ ਦਾ ਹੈਗਾ। ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ। ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਛੇ ਕੇਸਸ ਹੈਗੇ ਨੇ, ਉਹਨਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ, ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ। ਉਹਨੂੰ ਵੀ ਆਪਾਂ ਟਰੇਸ ਆਊਟ ਕਰ ਰਹੇ ਹੈਗੇ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਹੈਗੇ ਉਹਦੇ 'ਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਐਵੀਡੈਂਸਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜਿਹੜੀ ਹੈਗੀ ਹੈ ਆਪਾਂ ਕਾਰਵਾਈ ਕਰਾਂਗੇ।
ਸਰ, ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈਗਾ? ਕੌਣ ਹੈ ਬੰਦਾ?
ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਹੁਸ਼ਿਆਰਪੁਰ ਦਾ, ਔਰ ਇਹਦੇ ਮਾਤਾ ਪਿਤਾ ਹੈਗੇ ਨੇ, ਵਿਆਹਿਆ ਹੋਇਆ ਹੈਗਾ, ਤਿੰਨ ਬੱਚੇ ਵੀ ਹੈਗੇ ਇਹਦੇ। ਔਰ ਘਰੋਂ ਇਹ ਜਿਹੜਾ ਹੈਗਾ ਇਹਨੂੰ ਕੱਢਿਆ ਹੋਇਆ ਸੀਗਾ because ਸ਼ਰਾਬ ਸ਼ਰੂਬ ਪੀਂਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵਿਰਤੀ ਸੀਗੀ, ਜਿਹਦੇ ਕਰਕੇ ਦੋ ਸਾਲ ਪਹਿਲਾਂ ਇਹਨੂੰ ਘਰੋਂ ਕੱਢਤਾ ਸੀਗਾ। ਔਰ ਇਹ ਹੁਣ ਲੋਕਾਂ ਦੇ ਕੋਲ ਜਿਸ ਤਰ੍ਹਾਂ ਆਵਾਰਾ ਘੁੰਮਦਾ ਰਹਿੰਦਾ ਸੀਗਾ, ਕਦੇ ਕਿਸੇ ਦੇ ਟਰੱਕ 'ਚ ਬਹਿ ਗਿਆ, ਕਦੇ ਕਿਸੇ ਦੀ ਗੱਡੀ 'ਚ ਬਹਿ ਗਿਆ ਔਰ ਇਸੇ ਤਰੀਕੇ ਦੇ ਨਾਲ ਇਹ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ। ਜਦੋਂ ਇਹ ਵਾਰਦਾਤ ਕਰਦਾ ਸੀ, ਉਸ ਤੋਂ ਬਾਅਦ ਇਹ ਉੱਥੋਂ ਮੌਕੇ ਤੋਂ ਕੋਈ ਸਮਾਨ ਲੈ ਜਾਣ ਦੀ ਵੀ ਕੋਸ਼ਿਸ਼ ਕਰਦਾ ਸੀਗਾ। ਜਿਵੇਂ ਆਪਾਂ ਦੇਖਿਆ ਹੈਗਾ ਜਿਹੜਾ ਮੌੜਾ ਟੋਲ ਪਲਾਜ਼ੇ ਦੇ ਲਾਗੇ ਜਿਹੜਾ ਮਰਡਰ ਹੋਇਆ ਸੀਗਾ, ਉਹਦੇ 'ਚ ਮੋਬਾਈਲ ਫੋਨ ਗਿਆ ਸੀ ਤੇ ਜਿਹੜਾ ਮੋਟਰਸਾਈਕਲ ਸੀਗਾ ਉਹਨੂੰ ਵੀ ਲੈ ਜਾਣ ਦੀ ਉਹਨੇ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਨਾਲੇ 'ਚ ਫਸ ਜਾਣ ਕਰਕੇ ਉਹ ਲੈ ਨਹੀਂ ਜਾ ਸਕਿਆ। ਬਾਕੀ ਬਾਕੀ ਜਿਹੜੇ ਪੁਆਇੰਟ ਹੈਗੇ ਨੇ ਉਹਨਾਂ ਤੇ ਆਪਾਂ ਤਫਤੀਸ਼ ਕਰ ਰਹੇ ਹੈਗੇ ਆ, ਜੋ ਵੀ ਐਵੀਡੈਂਸਸ ਸਾਹਮਣੇ ਆਉਣਗੇ ਉਹਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਅਗਲੀ ਕਾਰਵਾਈ ਕਰਾਂਗੇ।
ਸਰ, ਇਹ ਟਰੇਸ ਕਿੱਦਾਂ ਹੋਇਆ? ਪੁਲਿਸ ਦੇ ਹੱਥ ਕਿੱਦਾਂ ਹੋਇਆ?
ਦੇਖੋ ਜੀ, ਮੈਂ ਬਹੁਤ ਜ਼ਿਆਦਾ ਤੁਹਾਨੂੰ ਕਲੀਅਰਲੀ ਤਾਂ ਨਹੀਂ ਦੱਸ ਸਕਦਾ ਕਿ ਸਾਡਾ ਕੇਸ ਵਿੱਚ ਕੀ ਅੱਗੇ ਚੱਲਿਆ ਹੈਗਾ। ਮੈਂ ਤੁਹਾਨੂੰ ਦੱਸਿਆ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈਗੀ ਹੈ ਔਰ ਸਾਡੇ ਇਸ ਕੇਸ ਵਿੱਚ ਵੀ ਬਹੁਤ ਚੰਗਾ ਜਿਹੜਾ ਰੋਲ ਹੈਗਾ ਉਹ ਟੈਕਨੀਕਲ ਐਵੀਡੈਂਸਸ ਨੇ ਪਲੇ ਕੀਤਾ ਹੈਗਾ ਔਰ ਸਾਇੰਟੀਫਿਕ ਐਵੀਡੈਂਸਸ ਜਦੋਂ ਹੁੰਦੇ ਹੈਗੇ ਨੇ ਤੇ ਕੇਸਿਸ ਵਿੱਚ ਕਨਵਿਕਸ਼ਨ ਵੀ ਹੁੰਦੀ ਹੈਗੀ ਹੈ ਤੇ ਨਾਲ ਦੇ ਨਾਲ ਉਹ ਟਰੇਸ ਵੀ ਹੁੰਦੇ ਹੈਗੇ।
ਸਰ, ਤੁਸੀਂ ਬੰਦਾ ਜਿਵੇਂ ਦੱਸਿਆ ਵੀ ਇਹ ਥੋੜਾ ਜਿਹਾ ਮਤਲਬ ਗੇ ਟਾਈਪ ਹੈਗਾ ਜਾਂ ਸੈਕਸ਼ੂਅਲ ਪ੍ਰੋਬਲਮ ਹੈਗੀ ਉਹਨੂੰ, ਇਹਦੇ ਤੇ ਉੱਤੇ ਕੋਈ ਪਹਿਲਾਂ ਵੀ ਕੋਈ ਪਰਚਾ ਜਾਂ ਕੋਈ ਇਦਾਂ ਦਾ ਕੋਈ ਕ੍ਰਾਈਮ ਕ੍ਰਾਈਮ ਕੀਤਾ ਹੋਇਆ?
ਇਹ ਪਕੜਿਆ ਕਿਸ ਤਰ੍ਹਾਂ ਗਿਆ ਜੀ ਇਹ?
ਇਹਦਾ ਹੁਣ ਤੱਕ ਜਿਹੜਾ ਆਪਾਂ ਪਤਾ ਕਰਾਇਆ ਹੈਗਾ, ਕੋਈ ਪਿਛੋਕੜ ਜਿਹੜਾ ਹੈਗਾ ਬਿਲਕੁਲ ਕਲੀਅਰ ਹੈਗਾ।